ਗੁਰਦੁਆਰਾ ਬਾਬਾ ਦੀਪ ਸਿੰਘ ਜੀ। ਵਾਹਿਗੁਰੂ। ਇਹ ਜਦੋਂ ਸਤਿ ਸੰਗਤ ਜੀ ਅਸੀਂ ਚੰਡੀਗੜ੍ਹ ਜਾਂਦੇ, ਰਸਤੇ 'ਚ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ, ਬੜਾ ਪੂਜਨੀਕ ਸਥਾਨ ਆ।
ਨਾਨਕ ਤਿਸ ਕੇ ਸ਼ਰਣੀ ਪਾਇ। ਰਾਮ ਕਲੀ ਮਹਲਾ ਪੰਜਵਾਂ। ਕੋਟ ਬਿਗਨ ਆਵੈ ਨੇਰ, ਅਨਕ ਮਾਇਆ ਤਕ ਅਨਕ ਜਤਨ ਮੁਆ ਕੈ ਸਰੰਜਾਮ ਰਹਾਉ। ਕਰਤਾ ਰਖ ਕੀਤਾ ਕੌਣ, ਕੀਰੇ ਜੀਤੋ ਸਗਲਾ ਭਵਨ। ਬੇਅੰਤ ਮਹਿਮਾ ਤਾ ਕੀ ਕਿਤ ਵਰਨ, ਬਲਵਰ ਜਾਈਐ ਤਾ ਕੇ ਚਰਨ। ਤਿਨ ਹੀ ਕੀਆ ਜਪ ਤਪ ਧਿਆਨ, ਅਨੇਕ ਪ੍ਰਕਾਰ ਕੀਆ ਤਿਨ ਦਾਨ। ਭਗਤ ਸੋਈ ਕਲ ਮਹਿ ਪਰਮਾਨ, ਜਾ ਕੋ ਠਾਕੁਰ ਦੀਆ ਮਾਨ। ਸਾਸ ਨਿਰਭੈ ਪ੍ਰਗਾਸ, ਸਹਿ ਸੁਖ ਆਸ ਨਿਵਾਸ। ਪੂਰੈ ਸਤੋ ਦੀਆ ਵਿਸਾਸ, ਨਾਨਕ ਹੋਏ ਦਾਸਨ ਦਾਸ। ਰਾਮ ਕਲੀ ਮਹਲਾ ਪੰਜਵਾਂ।
ਆਖਿਰ ਵਿੱਚ ਇੱਕ ਫਿਰ ਬੇਨਤੀ, ਜੇਕਰ ਤੁਸੀਂ ਚਾਹੁੰਦੇ ਹੋ ਦੇਸ਼ ਪਰਦੇਸ਼ ਵਿੱਚ ਵਧੀਆ ਵਧੀਆ ਜਗ੍ਹਾ, ਖੂਬਸੂਰਤ ਜਗ੍ਹਾ ਦੇ ਆਨੰਦ ਮਾਣਨੇ, ਧਾਰਮਿਕ ਸਥਾਨਾਂ, ਗੁਰਦੁਆਰਿਆਂ ਜਾਂ ਹੋਰ ਅੱਛੇ ਲੋਕਾਂ ਨਾਲ ਮੇਲ ਮਿਲਾਪ ਤੇ ਅੱਛੇ ਲੋਕਾਂ ਨਾਲ ਗੱਲਬਾਤ ਕਰਨ ਲਈ, ਤੇ ਬਣੇ ਰਹੋ ਮੇਰੇ ਪਿਆਰੇ ਜਿਹੇ channel Desh Pardesh tour with me ਦੇ ਨਾਲ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਲਿਖਿਓ। ਆਪਣੇ ਦੇਸ਼ ਦਾ ਤੇ ਆਪਣਾ ਨਾਮ ਕੰਟਰੀ ਦਾ ਜ਼ਰੂਰ ਲਿਖਿਓ ਤੇ ਲਾਸਟ ਵਿੱਚ ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਆਪ ਜੀ ਦਾ ਦਿਲੋਂ ਧੰਨਵਾਦੀ ਹੋਵਾਂਗਾ। ਧੰਨਵਾਦ। ਡਾਕਟਰ ਬੈਂਸ, ਸਤਿ ਸ਼੍ਰੀ ਅਕਾਲ।